ਪੂਰੇ ਪੰਜਾਬ ਭਰ ਤੋਂ ਧਮਾਕੇ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਹਨ, ਉੱਥੇ ਹੀ ਹਲਕਾ ਫਗਵਾੜਾ ਦੇ ਪਿੰਡ ਸਾਨੀ ਦੇ ਖੇਤਾਂ ਵਿੱਚ ਵੀ ਇੱਕ ਵੱਡਾ ਧਮਾਕਾ ਵੇਖਣ ਨੂੰ ਮਿਲਿਆ। ਪਿੰਡ ਸਾਨੀ ਅਤੇ ਖਲਿਆਣ ਦੇ ਵਿਚਕਾਰਲੇ ਖੇਤ ਵਿੱਚ ਇਸ ਧਮਾਕੇ ਨਾਲ ਵੱਡਾ ਟੋਇਆ ਪੈ ਗਿਆ, ਜਿਸ ਤੋਂ ਬਾਅਦ ਸਥਾਨਕ ਲੋਕ ਮੌਕੇ ਤੇ ਪਹੁੰਚਣਾ ਸ਼ੁਰੂ ਹੋ ਗਏ। ਇਹ ਘਟਨਾ ਰਾਤ ਕਰੀਬ ਦੋ ਚਾਲੀ ਦੀ ਦੱਸੀ ਜਾ ਰਹੀ ਹੈ। ਉਧਰ ਇਸ ਘਟਨਾ ਤੋਂ ਬਾਅਦ ਲੋਕਾਂ ਵਿੱਚ ਡਰ ਦਾ ਮਾਹੌਲ ਹੈ, ਜਦਕਿ ਪ੍ਰਸ਼ਾਸਨ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਫਗਵਾੜਾ ਨੇੜੇ ਸ਼ਨੀਵਾਰ ਤੜਕੇ ਪਿੰਡ ਸਾਨੀ ਤੇ ਖਲਿਆਣ ਦੇ ਖੇਤਾਂ ਵਿੱਚ ਇੱਕ ਵੱਡਾ ਧਮਾਕਾ ਹੋ ਗਿਆ। ਗਨੀਮਤ ਰਹੀ ਕਿ ਇਸ ਧਮਾਕੇ ਵਿੱਚ ਕੋਈ ਵੀ ਜਾਨੀ ਜਾਂ ਮਾਲੀ ਨੁਕਸਾਨ ਨਹੀਂ ਹੋਇਆ। ਪਿੰਡ ਵਾਸੀਆਂ ਮੁਤਾਬਕ ਪਿੰਡ ਦੇ ਵਸਨੀਕ ਮੇਜਰ ਸਿੰਘ ਦੇ ਖੇਤ ਵਿੱਚ ਸਵੇਰੇ ਦੋ ਚਾਲੀ ਦੇ ਕਰੀਬ ਇਹ ਘਟਨਾ ਵਾਪਰੀ ਹੈ। ਮੰਨਿਆ ਜਾ ਰਿਹਾ ਹੈ ਕਿ ਇੱਕ ਡਰੋਨ ਪਿੰਡ ਦੇ ਖੇਤਾਂ ਵਿੱਚ ਡਿੱਗਿਆ ਅਤੇ ਧਮਾਕਾ ਹੋਣ ਮਗਰੋਂ ਅੱਗ ਲੱਗ ਗਈ, ਜਿਸ ਨਾਲ ਸਥਾਨਕ ਲੋਕਾਂ ਵਿੱਚ ਹੜਕੰਪ ਮਚ ਗਿਆ। ਧਮਾਕੇ ਨਾਲ ਲਗਭਗ ਦਸ ਫੁੱਟ ਡੂੰਘਾ ਅਤੇ ਬਾਰਾਂ ਫੁੱਟ ਚੌੜਾ ਟੋਇਆ ਪੈ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਰੀਕ ਦਸ ਤੜਕਸਾਰ ਕੋਈ ਦੋ ਚਾਲੀ ਤੇ ਇੱਕ ਬਹੁਤ ਵੱਡਾ ਧਮਾਕਾ ਹੋਇਆ, ਜੋ ਕਿ ਮੈਂ ਵੀਰ ਨੂੰ ਵੱਡਾ ਧਮਾਕਾ ਸੀ ਕਿ ਗਿੱਲੀ ਜ਼ਮੀਨ ਦੇ ਵਿੱਚ ਕਮਾਦ ਲੱਗਾ ਹੋਇਆ ਫਸਲ, ਅੱਠ ਤੋਂ ਨੌਂ ਫੁੱਟ ਦੇ ਡੂੰਘਾ ਕਰੀਬ ਟੋਇਆ ਪੁੱਟਿਆ ਗਿਆ। ਇਹ ਹਾਦਸਾ ਪਿੰਡ ਸਾਹਨੀ, ਤਹਿਸੀਲ ਫਗਵਾੜਾ, ਡਿਸਟ੍ਰਿਕਟ ਕਪੂਰਥਲਾ, ਪੰਜਾਬ ਦੇ ਜ਼ਮੀਨ ਵਿੱਚ ਹੋਇਆ। ਇਸ ਪਾਸੇ ਪਿੰਡ ਖਲਿਆਣ ਹੈ, ਇਸ ਪਾਸੇ ਪਿੰਡ ਮਲਕਪੁਰ ਹੈ, ਇਸ ਪਾਸੇ ਨਸੀਰਾਬਾਦ, ਚੌਂ ਪਿੰਡਾਂ ਦੇ ਗੱਭੇ ਧਮਾਕਾ ਹੋਇਆ ਹੈ। ਮੈਂ ਉਹਨਾਂ ਬੀਜੇਪੀ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਲੱਡੂ ਵੰਡਦੇ ਸੀਗੇ ਉਹਨਾਂ ਨੂੰ ਪੁੱਛੋ ਜਾ ਕੇ, ਅੱਜ ਫਿਰੋਜ਼ਪੁਰ ਇੱਕ ਘਰ ਦੇ ਉੱਤੇ ਧਮਾਕਾ ਹੋਇਆ, ਲੇਡੀਜ਼ ਦੇ ਰੋਟੀ ਪਕਾਉਂਦੇ ਆ ਸਾਰੀ ਸੜ ਗਈ, ਬੱਚੇ ਉਹਨਾਂ ਦੇ ਸੜ ਗਏ। ਇਸ ਕਰਕੇ ਇਹ ਜਿਹੜੀ ਜੰਗ ਹੈ ਬਹੁਤ ਮਾੜੀ ਚੀਜ਼ ਹੈ। ਅਰਦਾਸ।
ਪੂਰੇ ਪੰਜਾਬ ਭਰ ਤੋਂ ਧਮਾਕੇ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਹਨ, ਉੱਥੇ ਹੀ ਹਲਕਾ ਫਗਵਾੜਾ ਦੇ ਪਿੰਡ ਸਾਨੀ ਦੇ ਖੇਤਾਂ ਵਿੱਚ ਵੀ ਇੱਕ ਵੱਡਾ ਧਮਾਕਾ ਵੇਖਣ ਨੂੰ ਮਿਲਿਆ। ਪਿੰਡ ਸਾਨੀ ਅਤੇ ਖਲਿਆਣ ਦੇ ਵਿਚਕਾਰਲੇ ਖੇਤ ਵਿੱਚ ਇਸ ਧਮਾਕੇ ਨਾਲ ਵੱਡਾ ਟੋਇਆ ਪੈ ਗਿਆ, ਜਿਸ ਤੋਂ ਬਾਅਦ ਸਥਾਨਕ ਲੋਕ ਮੌਕੇ ਤੇ ਪਹੁੰਚਣਾ ਸ਼ੁਰੂ ਹੋ ਗਏ। ਇਹ ਘਟਨਾ ਰਾਤ ਕਰੀਬ ਦੋ ਚਾਲੀ ਦੀ ਦੱਸੀ ਜਾ ਰਹੀ ਹੈ। ਉਧਰ ਇਸ ਘਟਨਾ ਤੋਂ ਬਾਅਦ ਲੋਕਾਂ ਵਿੱਚ ਡਰ ਦਾ ਮਾਹੌਲ ਹੈ, ਜਦਕਿ ਪ੍ਰਸ਼ਾਸਨ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਫਗਵਾੜਾ ਨੇੜੇ ਸ਼ਨੀਵਾਰ ਤੜਕੇ ਪਿੰਡ ਸਾਨੀ ਤੇ ਖਲਿਆਣ ਦੇ ਖੇਤਾਂ ਵਿੱਚ ਇੱਕ ਵੱਡਾ ਧਮਾਕਾ ਹੋ ਗਿਆ। ਗਨੀਮਤ ਰਹੀ ਕਿ ਇਸ ਧਮਾਕੇ ਵਿੱਚ ਕੋਈ ਵੀ ਜਾਨੀ ਜਾਂ ਮਾਲੀ ਨੁਕਸਾਨ ਨਹੀਂ ਹੋਇਆ। ਪਿੰਡ ਵਾਸੀਆਂ ਮੁਤਾਬਕ ਪਿੰਡ ਦੇ ਵਸਨੀਕ ਮੇਜਰ ਸਿੰਘ ਦੇ ਖੇਤ ਵਿੱਚ ਸਵੇਰੇ ਦੋ ਚਾਲੀ ਦੇ ਕਰੀਬ ਇਹ ਘਟਨਾ ਵਾਪਰੀ ਹੈ। ਮੰਨਿਆ ਜਾ ਰਿਹਾ ਹੈ ਕਿ ਇੱਕ ਡਰੋਨ ਪਿੰਡ ਦੇ ਖੇਤਾਂ ਵਿੱਚ ਡਿੱਗਿਆ ਅਤੇ ਧਮਾਕਾ ਹੋਣ ਮਗਰੋਂ ਅੱਗ ਲੱਗ ਗਈ, ਜਿਸ ਨਾਲ ਸਥਾਨਕ ਲੋਕਾਂ ਵਿੱਚ ਹੜਕੰਪ ਮਚ ਗਿਆ। ਧਮਾਕੇ ਨਾਲ ਲਗਭਗ ਦਸ ਫੁੱਟ ਡੂੰਘਾ ਅਤੇ ਬਾਰਾਂ ਫੁੱਟ ਚੌੜਾ ਟੋਇਆ ਪੈ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਰੀਕ ਦਸ ਤੜਕਸਾਰ ਕੋਈ ਦੋ ਚਾਲੀ ਤੇ ਇੱਕ ਬਹੁਤ ਵੱਡਾ ਧਮਾਕਾ ਹੋਇਆ, ਜੋ ਕਿ ਮੈਂ ਵੀਰ ਨੂੰ ਵੱਡਾ ਧਮਾਕਾ ਸੀ ਕਿ ਗਿੱਲੀ ਜ਼ਮੀਨ ਦੇ ਵਿੱਚ ਕਮਾਦ ਲੱਗਾ ਹੋਇਆ ਫਸਲ, ਅੱਠ ਤੋਂ ਨੌਂ ਫੁੱਟ ਦੇ ਡੂੰਘਾ ਕਰੀਬ ਟੋਇਆ ਪੁੱਟਿਆ ਗਿਆ।
ਇਹ ਹਾਦਸਾ ਪਿੰਡ ਸਾਹਨੀ, ਤਹਿਸੀਲ ਫਗਵਾੜਾ, ਡਿਸਟ੍ਰਿਕਟ ਕਪੂਰਥਲਾ, ਪੰਜਾਬ ਦੇ ਜ਼ਮੀਨ ਵਿੱਚ ਹੋਇਆ। ਇਸ ਪਾਸੇ ਪਿੰਡ ਖਲਿਆਣ ਹੈ, ਇਸ ਪਾਸੇ ਪਿੰਡ ਮਲਕਪੁਰ ਹੈ, ਇਸ ਪਾਸੇ ਨਸੀਰਾਬਾਦ, ਚੌਂ ਪਿੰਡਾਂ ਦੇ ਗੱਭੇ ਧਮਾਕਾ ਹੋਇਆ ਹੈ। ਮੈਂ ਉਹਨਾਂ ਬੀਜੇਪੀ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਲੱਡੂ ਵੰਡਦੇ ਸੀਗੇ, ਉਹਨਾਂ ਨੂੰ ਪੁੱਛੋ ਜਾ ਕੇ। ਅੱਜ ਫਿਰੋਜ਼ਪੁਰ ਇੱਕ ਘਰ ਦੇ ਉੱਤੇ ਧਮਾਕਾ ਹੋਇਆ, ਲੇਡੀਜ਼ ਰੋਟੀ ਪਕਾਉਂਦੇ ਆ ਸਾਰੀ ਸੜ ਗਈ, ਬੱਚੇ ਉਹਨਾਂ ਦੇ ਸੜ ਗਏ। ਇਸ ਕਰਕੇ ਇਹ ਜਿਹੜੀ ਜੰਗ ਹੈ, ਬਹੁਤ ਮਾੜੀ ਚੀਜ਼ ਹੈ।